ਅੱਜ ਗੁਰਦਾਸਪੁਰ ਵਿੱਚ ਕਾਂਗਰਸ ਨੇ ਕਿਸਾਨਾਂ ਦੇ ਹੱਕ ਵਿੱਚ ਲਾਇਆ ਧਰਨਾ।
ਸਾਡੀਆਂ ਮਾਤਾਵਾਂ, ਸਾਡੇ ਬੱਚੇ, ਸਾਡੇ ਨੌਜਵਾਨ ਭਰਾ ਦਿੱਲੀ ਵੱਲ ਕੂਚ ਕਰਕੇ ਉੱਥੇ ਠੰਡ ਦੇ ਮੌਸਮ 'ਚ ਬੈਠੇ ਨੇ। ਉਹ ਲਗਾਤਾਰ ਚਰਚਾਵਾਂ ਉਹਦੇ ਤੇ ਚੱਲ ਰਹੀਆਂ, ਕਈ ਦਿਨਾਂ ਤੋਂ ਉੱਥੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਪਰ ਮੈਂ ਫਿਰ ਵੀ ਕਹਾਂਗਾ ਕਿ ਕੱਲ੍ਹ ਫਿਰ ਮੀਟਿੰਗ ਰੱਖੀ ਹੈ।
ਸਿਆਣੇ ਬੰਦੇ ਰੋਸ਼ਨ ਜੀ ਵਰਗੇ ਤੋਂ ਸੁਣਿਆ ਸੀ ਕਿ ਰੋਟੀ ਮੋਤੀ ਨੇ ਟਾਈਮ ਟਾਈਮ ਨਾਲ ਹਰ ਕੰਮ ਕਰਨਾ ਆ।
ਤੈਨੂੰ ਵੋਟ ਪਾਈ ਹੋਏ ਕਿਉਂਕਿ ਤੂੰ ਸੁਪਨੇ ਜ਼ਿਆਦਾ ਦਿਖਾਏ ਸੀ, ਪਰ ਅੱਜ ਕਦਰ ਕਰ ਉਹਨਾਂ ਲੋਕਾਂ ਦੀ, ਅੱਜ ਕਦਰ ਕਰ ਸਾਡੇ ਬਜ਼ੁਰਗ, ਸਾਡੇ ਉੱਥੇ ਕਿਸਾਨਾਂ ਦੀ ਭਾਵਨਾਵਾਂ ਦੀ। ਇਹ ਕਸੂਨ ਕਿਸਾਨ ਜਿਹੜੇ ਕਾਨੂੰਨ ਬਣਾਏ ਆ, ਇਹਨਾਂ ਨੂੰ ਰੱਦ ਕਰ, ਕਿਉਂਕਿ ਇਹ ਕਾਨੂੰਨ ਕਿ ਕੋਈ ਬੰਦਾ ਵੀ ਪੈਨ ਕਾਰਡ ਲਿਆ ਕੇ ਤੇ ਬਾਹਰ ਮੰਡੀ ਲਾ ਕੇ ਤੇ ਤੁਹਾਡਾ ਤੁਹਾਡੀ ਜਿੰਸ ਖਰੀਦ ਸਕਦਾ ਹੈ, ਤੇ ਜਿਹੜਾ ਬੰਦਾ ਪੈਨ ਕਾਰਡ ਲਿਆ ਕੇ ਤੁਹਾਡੀ ਜਿੰਸ ਖਰੀਦ ਕੇ ਜਾ ਸਕਦਾ, ਉਹਨੂੰ ਤੁਸੀਂ ਕਿਵੇਂ ਫੜ ਸਕਦੇ ਹੋ? ਦੱਸੋ।
ਲੋਕਾਂ ਸਾਹਮਣੇ ਉਹ ਲੁਕਾ ਕੇ ਕਿਉਂ ਰੱਖੇ ਨੇ? ਉਹ ਸਾਈਨ ਵਿਖਾਉਣ ਕੈਪਟਨ ਸਾਹਿਬ ਦੇ ਕਿੱਥੇ ਨੇ?
ਸਰ, ਪਰ ਸੋਸ਼ਲ ਮੀਡੀਆ ਤੇ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਜੀ।
ਕੈਪਟਨ ਸਾਹਿਬ ਦੇ ਤਾਂ ਵੀ ਸੋਸ਼ਲ ਮੀਡੀਆ ਜੀ ਉਹ ਇੱਕ ਜੋ ਕਰੀ ਮਰਜ਼ੀ ਕਰੀ ਜਾਂਦਾ। ਸੋਸ਼ਲ ਮੀਡੀਆ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਵਰਕਾ ਥੋੜਾ। ਸੋਸ਼ਲ ਮੀਡੀਆ ਤੋਂ ਉਹਨਾਂ ਦੇ ਵਰਕਰ ਨੇ ਜਿਹੜੇ ਪਾਈ ਜਾਂਦੇ ਨੇ ਪਏ। ਪਰ ਅਸੀਂ ਕਹਿੰਦੇ ਆ ਵੀ ਉਹਨਾਂ ਦੇ ਸਾਈਨ ਕੀਤੇ ਦਿਖਾ ਦੇਣ। ਕੈਪਟਨ ਸਾਹਿਬ ਨੇ ਕਿੱਥੇ ਸਾਈਨ ਕੀਤੇ ਨੇ? ਕੈਪਟਨ ਸਾਹਿਬ ਨੇ ਸਭ ਤੋਂ ਪਹਿਲਾਂ ਵਿਰੋਧ ਕੀਤਾ, ਅਸੈਂਬਲੀ 'ਚ ਪਾਸ ਕੀਤਾ, ਕਿਸੇ ਹੋਰ ਸਟੇਟ ਨਾਲ ਜ਼ਰੂਰਤ ਨਹੀਂ ਕੀਤੀ। ਕੈਪਟਨ ਸਾਹਿਬ ਦੀ ਬਹਾਦਰੀ ਆ, ਉਹਨਾਂ ਨੇ ਕਿਸਾਨੀ ਦੇ ਨਾਲ ਖਲੋ ਕੇ ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਤੇ ਮੋਦੀ ਜੀ ਨੂੰ ਆਖਿਆ ਵੀ ਕਿ ਮੋਦੀ ਜੀ ਸੋਚੋ ਕਿ ਕਿਸਾਨੀ ਦੇ ਉਲਟ ਸਾਰਾ ਕੁਝ ਹੈਗਾ, ਇਹਨੂੰ ਖਤਮ ਕਰੋ।
ਈਡੀ ਨੇ ਦਬਾਇਆ ਤਾਂ ਨਹੀਂ ਦੱਬੇ ਉਹ। ਵੇਖੋ, ਜਿਹੜਾ ਅੱਜ ਦਾ ਪ੍ਰੋਟੈਸਟ ਸੀਗਾ ਕਿਸਾਨਾਂ ਦੇ ਹੱਕ ਦੇ ਵਿੱਚ, ਇਹ ਇਕੱਲੇ ਹਿੰਦੁਸਤਾਨ 'ਚ ਨਹੀਂ, ਮੈਂ ਸਮਝਦਾ ਕਿ ਸਾਰੇ ਵਰਲਡ ਦੇ ਵਿੱਚ ਇਹ ਜਿਹੜਾ ਪ੍ਰੋਟੈਸਟ ਅੱਜ ਕੀਤਾ ਗਿਆ। ਔਰ ਜਿੱਥੇ ਸਾਰੇ ਹਿੰਦੁਸਤਾਨ ਬੰਦ ਦੀ ਕਾਲ ਸੀਗੀ, ਉੱਥੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਵਪਾਰ ਮੰਡਲਾਂ ਦਾ ਵੀ ਔਰ ਸਰਾਫਾ ਯੂਨੀਅਨ ਦਾ ਵੀ ਔਰ ਉਹ ਸਾਰੇ ਹੀ ਦੁਕਾਨਦਾਰ ਭਰਾਵਾਂ ਦਾ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ। ਸਾਰਿਆਂ ਨੇ ਅੱਜ ਬਾਜ਼ਾਰ ਬੰਦ ਕਰਕੇ, ਦੁਕਾਨਾਂ ਬੰਦ ਕਰਕੇ ਔਰ ਇਸ ਬੰਦ ਦਾ ਸਮਰਥਨ ਕੀਤਾ, ਕਿਉਂਕਿ ਕਿਸਾਨੀ ਜਿਹੜੀ ਆ ਇਹ ਹਮੇਸ਼ਾ ਉਹ ਵਰਗ ਹੈ ਜਿਹਨੇ ਹਮੇਸ਼ਾ ਪੇਟ ਪਾਲਿਆ ਔਰ ਹਿੰਦੁਸਤਾਨ ਦੇ ਲੋਕਾਂ ਦੀ ਹਮੇਸ਼ਾ ਅੱਗੇ ਵੱਧ ਕੇ ਅਨਾਜ ਦੇ ਵਿੱਚ ਪੈਦਾਵਾਰ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਸਾਡਾ ਸਾਰਿਆਂ ਦਾ ਕੀਤਾ। ਔਰ ਅੱਜ ਕਿਸਾਨੀ ਨੂੰ ਜਿਹੜਾ ਇਹ ਤਿੰਨ ਕਾਲੇ ਕਾਨੂੰਨ ਬਣੇ ਨੇ, ਉਹਦੇ ਵਿੱਚ ਸਾਰਿਆਂ ਨੂੰ ਸ਼ੰਕਾਵਾਂ ਬਹੁਤ ਜ਼ਬਰਦਸਤ ਢੰਗ ਦੇ ਨਾਲ, ਚਾਹੇ ਉਹ ਹਾਈ ਕੋਰਟ ਦੇ ਸਾਰੇ ਵਕੀਲ ਸਾਹਿਬਾਨ ਨੇ, ਚਾਹੇ ਸੁਪਰੀਮ ਕੋਰਟ ਦੇ ਸਾਰੇ ਵਕੀਲ ਸਾਹਿਬਾਨ ਨੇ, ਸਾਰਿਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇਹ ਜਿਹੜੇ ਕਾਨੂੰਨ ਗਲਤ ਨੇ। ਸੋ ਉਹਦੇ ਸੰਦਰਭ ਵਿੱਚ ਜਿਹੜਾ ਕਿਸਾਨ ਯੂਨੀਅਨ ਨੇ ਔਰ ਜਿੰਨੇ ਕਿਸਾਨ ਨੇ ਪੰਜਾਬ ਦੇ, ਹਰਿਆਣੇ ਦੇ, ਯੂਪੀ, ਬਿਹਾਰ, ਸਾਰਿਆਂ ਨੇ ਅੱਜ ਇਕੱਠੇ ਹੋ ਕੇ ਇਸ ਬੰਦ ਦਾ ਅਸੀਂ ਸਮਰਥਨ ਕੀਤਾ, ਕਿਉਂਕਿ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੇ ਨੌਜਵਾਨ ਭਰਾ, ਛੋਟੇ ਬੱਚੇ ਜਿਹੜੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਪਿਛਲੇ ਇੱਕ ਡੇਢ ਮਹੀਨੇ ਤੋਂ ਉੱਥੇ ਡਟੇ ਹੋਏ ਆ, ਇੰਨੀ ਠੰਡ ਦੇ ਵਿੱਚ ਵੀ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਜੇਕਰ ਸਰਕਾਰ ਇਹਨਾਂ ਦੀ ਆਵਾਜ਼ ਨਹੀਂ ਸੁਣਦੀ, ਜੇਕਰ ਸਰਕਾਰ ਸਾਡੇ ਕਿਸਾਨਾਂ ਦੀਆਂ, ਸਾਡੀਆਂ ਸਾਰਿਆਂ ਦੀਆਂ ਮੰਗਾਂ ਨਹੀਂ ਮੰਨਦੀ, ਤੇ ਕਿਸੇ ਹੱਦ ਤੱਕ ਵੀ ਜਾਣਾ ਪਿਆ ਅਸੀਂ ਕਿਸਾਨਾਂ ਦੇ ਨਾਲ ਆ। ਸਰਕਾਰ ਨੂੰ ਇਹ ਮੈਂ ਕਹਿਣਾ ਚਾਹੁੰਦਾ, ਕਿਤੇ ਗਲਤੀ ਨਾਲ ਵੀ ਧੱਕੇਸ਼ਾਹੀ ਕਰਨ ਦੀ ਬਾਰੇ ਨਾ ਸੋਚੇ। ਜੇ ਕੀਤਾ ਤੇ ਕਿਸਾਨ ਦਾ ਕੋਈ ਵੀ ਇੱਕ ਇੱਕ ਜੀਅ ਜਿਹੜਾ ਉਸ ਬਾਰਡਰ 'ਤੇ ਖੜ੍ਹਾ ਲੱਭੂਗਾ, ਸ਼ਾਇਦ ਸਾਰਾ ਪੰਜਾਬ ਇੱਥੋਂ ਵਿਹਲਾ ਹੋ ਜੇ। ਸੋ ਇਸ ਕਰਕੇ ਕਿਸਾਨਾਂ ਦਾ ਇਹ ਹੱਕ ਆ। ਮੈਂ ਸਮਝਦਾ ਕਿ ਸੈਂਟਰ ਗੌਰਮੈਂਟ ਨੂੰ ਇਸ ਗੱਲ 'ਤੇ ਸਮਝਣਾ ਚਾਹੀਦਾ, ਕਦੇ ਵੀ ਰਾਜਾ ਜਿਹੜਾ ਹੁੰਦਾ ਉਹ ਪ੍ਰਜਾ ਨਾਲ ਨਹੀਂ ਲੜਦਾ, ਪ੍ਰਜਾ ਨੇ ਰਾਜਾ ਚੁਣਿਆ ਔਰ ਉਹੀ ਰਾਜਾ ਸਫਲ ਹੁੰਦਾ ਜਿਹੜਾ ਆਪਦੀ ਪ੍ਰਜਾ ਦੀ ਗੱਲ ਸੁਣੇ। ਸੋ ਮੈਂ ਨਰਿੰਦਰ ਮੋਦੀ ਜੀ ਔਰ ਸੈਂਟਰ ਦੇ ਸਾਰੇ ਇਹਨਾਂ ਦੇ ਵਜ਼ੀਰਾਂ ਨੂੰ ਬੇਨਤੀ ਕਰਦਾ ਕਿ ਅਸੀਂ ਕਿਸਾਨ ਅੰਨਦਾਤਾ, ਉਹਨਾਂ ਦੀ ਅਗਾਂਹ ਹੋ ਕੇ ਬਾਂਹ ਫੜੀਏ ਔਰ ਇਹਨਾਂ ਦੇ ਜਿਹੜੇ ਜੋ ਉਹਨਾਂ ਦੀਆਂ ਮੰਗਾਂ ਉਹਨਾਂ ਨੂੰ ਮੰਨਦੇ ਹੋਏ ਕਿਸਾਨ ਕਿਸਾਨੀ ਦਾ ਜਿਹੜਾ ਸਨਮਾਨ ਕਰੀਏ। ਕੋਈ ਕਿਸਾਨਾਂ ਦੇ ਨਾਲ ਵਪਾਰੀ ਵਰਗ ਜੁੜਿਆ, ਦੁਕਾਨਦਾਰ ਵੀਰ ਜੁੜੇ ਨੇ, ਉਹਨਾਂ ਦੇ ਨਾਲ ਮਜ਼ਦੂਰ ਜੁੜੇ ਨੇ, ਕਈ ਤਰ੍ਹਾਂ ਦੇ ਕਿਰਤੀ ਜੁੜੇ ਨੇ, ਜਿਨ੍ਹਾਂ ਦੇ ਲੱਖਾਂ ਲੋਕੀ ਜਿਹੜੇ ਬੇਘਰ ਹੋ ਜਾਣਗੇ ਔਰ ਕਿਸਾਨ ਜਿਹੜੇ ਦਿਹਾੜੀ ਲਾਉਣ ਲਈ ਮਜਬੂਰ ਹੋ ਜਾਣਗੇ। ਅੱਜ ਯੂਪੀ, ਬਿਹਾਰ ਦੀ ਜਿਹੜੀਆਂ ਸਟੇਟਾਂ ਨੇ, ਉੱਥੇ ਪਰ ਕੈਪੀਟਾ ਜਿਹੜੀ ਇੱਕ ਇਨਸਾਨ ਕਿਸਾਨ ਦੀ ਔਸਤਨ ਇਨਕਮ ਬਿਹਾਰ ਦੇ ਵਿੱਚ ਸੱਤ ਹਜ਼ਾਰ ਆ, ਯੂਪੀ ਦੇ ਵਿੱਚ ਛਿਆਹਠ ਸੌ ਰੁਪਈਆ ਮਹੀਨਾ ਇੱਕ ਕਿਸਾਨ ਦੀ ਔਸਤਨ ਇਨਕਮ ਆ। ਸੋ ਪੰਜਾਬ ਦੇ ਵਿੱਚ ਤੇਈ ਹਜ਼ਾਰ ਕੁਛ ਰੁਪਏ ਜਿਹੜੀ ਔਸਤਨ ਇਨਕਮ ਆ ਇੱਕ ਕਿਸਾਨ ਦੀ, ਕਿਉਂਕਿ ਇੱਥੇ ਮੰਡੀਕਰਨ ਸਿਸਟਮ ਆ। ਇਸ ਗੱਲ ਨੂੰ ਸਮਝਣਾ ਪਊਗਾ ਮੋਦੀ ਸਾਹਿਬ ਨੂੰ ਔਰ ਇਹਨਾਂ ਦੀ ਸੈਂਟਰ ਸਰਕਾਰ ਨੂੰ। ਸੋ ਜਦੋਂ ਸਾਰੇ ਹੀ ਲੋਕ ਸੜਕਾਂ 'ਤੇ ਉਤਰ ਆਏ ਨੇ, ਇਹਦਾ ਮਤਲਬ ਆ ਕਿ ਕਿਤੇ ਨਾ ਕਿਤੇ ਤੁਸੀਂ ਗਲਤ ਕੀਤਾ ਔਰ ਇਹ ਅਸੀਂ ਸਮਝਦੇ ਹਾਂ ਕਿ ਸੈਂਟਰ ਜਿਹੜੀ ਆ ਇਹਨੂੰ ਦਰੁਸਤ ਕਰੇ ਔਰ ਇਹਨੂੰ ਕਾਲੇ ਕਾਨੂੰਨਾਂ ਨੂੰ ਆਪਣੇ ਨੂੰ ਵਾਪਸ ਲਵੇ।